ਹੈਲੋ ਮਿੱਤਰੋ, ਕਿੱਦਾਂ ਸਾਰੇ? ਅੱਜ ਮੇਰੇ ਸਕੂਲ ਦੀ ਛੁੱਟੀ ਹੈ ਤੇ ਮੈਂ ਸੋਚਿਆ ਕਿ ਅੱਜ ਮੈਂ ਲੌਂਗ ਵਲੌਗ ਬਣਾ ਲੈਣਾ, ਕਿਉਂਕਿ ਕਿੰਨੇ ਜਣੇ ਕਮੈਂਟ 'ਚ ਕਹਿ ਰਹੇ ਸੀਗੇ ਕਿ ਲੌਂਗ ਵਲੌਗ ਬਣਾਓ, ਲੌਂਗ ਵਲੌਗ ਬਣਾਓ। ਤੇ ਮੈਂ ਸੋਚਿਆ ਚਲੋ ਅੱਜ ਲੌਂਗ ਵਲੌਗ ਬਣਾ ਲੈਂਦੇ ਆ ਤੇ ਤੁਹਾਨੂੰ ਦਿਖਾਊਂਗਾ ਕਿ ਮੈਂ ਪੂਰੇ ਦਿਨ 'ਚ ਕੀ ਕਰਦਾ ਵਿਹਲਾ ਬੈਠਾ ਜਦੋਂ ਮੇਰੀ ਛੁੱਟੀ ਹੁੰਦੀ ਹੈ। ਤੇ ਤੁਸੀਂ ਇਹ ਵਲੌਗ 'ਚ ਬਣੇ ਰਹੋ। ਮਿੱਤਰੋ, ਹਜੇ ਮੈਂ ਮੰਮੀ ਤੋਂ ਪੁੱਛ ਰਿਹਾ ਸੀਗਾ ਕਿ ਮੈਂ ਕੀ ਕੰਟੈਂਟ ਬਣਾਵਾਂ, ਕਿ ਮੈਂ ਵਿਹਲਾ ਵਾਂ ਹੁਣ। ਤੇ ਮੰਮੀ ਨੇ ਕੰਮ ਕਰਾਉਣ ਦੇ ਬਹਾਨੇ ਮੈਨੂੰ ਕਹਿਤਾ ਕਿ ਜਾ ਕੇ ਗਮਲਿਆਂ 'ਚ ਮਿੱਟੀ ਪਾ ਕੇ ਆ ਜਾ, ਕੋਕੋਪੀਟ ਮਿਕਸ ਕਰਕੇ। ਚਲੋ ਹੁਣ ਗਮਲਿਆਂ 'ਚ ਮਿੱਟੀ ਪਾਉਣ ਚੱਲਦੇ ਆ। ਤੇ ਮਿੱਤਰੋ, ਅਸੀਂ ਆ ਗਏ ਆ ਤੇ ਇੱਥੇ ਹੁਣ ਮਿੱਟੀ 'ਚ ਕੋਕੋਪੀਟ ਮਿਕਸ ਕਰ ਲਈ ਹੈ। ਆਹ ਦੇਖੋ, ਨਹੀਂ ਮਿਕਸ ਨਹੀਂ ਕੀਤੀ, ਮਤਲਬ ਮਿਕਸ ਕਰਨੀ ਆ, ਕੋਕੋਪੀਟ ਪਾਤੀ ਹੈ ਤੇ ਇਹਨਾਂ ਨੂੰ ਹੁਣ ਮਿਕਸ ਕਰਕੇ ਆਪਾਂ ਗਮਲਿਆਂ 'ਚ ਪਾਵਾਂਗੇ। ਆਹ ਦੇਖੋ ਗਮਲੇ, ਜੰਗਲ ਹੀ ਬਣਿਆ ਪਿਆ ਉੱਤੇ ਤਾਂ। ਮਿਕਸ ਆਪਾਂ ਕਰ ਲਈ ਹੈ। ਇੰਨੇ ਕੰਮ 'ਚ ਹੀ ਦੇਖੋ ਕਿੰਨਾ ਪਸੀਨਾ ਆ ਗਿਆ, ਕਦੀ ਕੀਤਾ ਨਹੀਂ ਨਾ ਇੰਨਾ ਕੰਮ। ਆਹ ਚੈੱਕ ਕਰੋ, ਮਿਕਸ ਕਰ ਲਈ ਆ। ਹੁਣ ਇਹਨਾਂ ਨੂੰ ਆਪਾਂ ਪਾਵਾਂਗੇ ਸਾਰੇ ਗਮਲਿਆਂ 'ਚ, ਦੇਖਿਓ ਫਿਰ। ਸਾਰੇ ਗਮਲਿਆਂ 'ਚ ਮਿੱਤਰੋ ਖਾਦ ਆਪਾਂ ਪਾਤੀ ਹੈ ਤੇ ਆਹ ਦੇਖੋ ਬਾਰਿਸ਼ ਪੈਣ ਲੱਗੀ, ਕਿੰਨਾ ਘੈਂਟ ਮੌਸਮ ਹੋ ਗਿਆ ਵਾ, ਪਰ ਮੈਂ ਗਿੱਲਾ ਹੋ ਰਿਹਾ। ਚਲੋ ਕੋਈ ਨਹੀਂ, ਦੇਖਦੇ ਹਾਂ ਸਾਫ ਸਫਾਈ ਹੁੰਦੀ ਕਿ ਨਹੀਂ, ਬਾਕੀ ਦੇਖਦੇ ਹਾਂ। ਚਲੋ ਮਿੱਤਰੋ, ਹੁਣ ਮੈਂ ਨੀਚੇ ਆ ਗਿਆ ਵਾਂ ਤੇ ਆ ਕੇ ਮੈਂ ਵਿਹਲਾ ਬੈਠਾ ਹੋਇਆ ਸੀ ਤੇ ਟੀਵੀ ਦੇਖ ਰਿਹਾ ਸੀਗਾ, ਆਹ ਦੇਖੋ, ਤੇ ਨਾਲ ਬਿਸਕੁਟ ਖਾ ਰਿਹਾ ਸੀਗਾ। ਹੋਰ ਕੋਈ ਕੰਮ ਹੈ ਨਹੀਂ ਕਰਨ ਨੂੰ। ਹੁਣ ਮਿੱਤਰੋ, ਅਸੀਂ ਖਾਣ ਲੱਗੇ ਹਾਂ ਰੋਟੀ ਤੇ ਅੱਜ ਦਾ ਵਲੋਗ ਇੱਥੇ ਹੀ ਐਂਡ ਕਰਦੇ ਹਾਂ। ਜੇ ਤੁਹਾਨੂੰ ਵਲੋਗ ਥੋੜਾ ਜਿਹਾ ਵੀ ਵਧੀਆ ਲੱਗਿਆ ਹੋਊਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰਿਓ ਤੇ ਇਦਾਂ ਦੇ ਵਲੋਗ ਤੁਹਾਨੂੰ ਹਰ ਰੋਜ਼ ਮਿਲਦੇ ਰਹਿਣਗੇ। ਓਕੇ ਬਾਏ ਮਿੱਤਰੋ।